ਜਵਾਬ ਵੀ ਦਿੰਦਾ।
ਤੂੰ ਪੱਤਰਕਾਰ ਘੱਟ, ਲੀਡਰ ਜ਼ਿਆਦਾ ਕਰਦਾ।
ਨਹੀਂ ਨਹੀਂ, ਪੱਤਰਕਾਰ ਤਾਂ ਹੈ ਨਹੀਂ, ਪੱਤਰਕਾਰ ਨਹੀਂ ਹੈਗਾ ਮੈਂ।
ਅੱਜ ਤੇਰਾ ਜਵਾਬ ਦੇਵਾਂਗਾ, ਅੱਜ ਤੇਰਾ ਜਵਾਬ ਦੇਵਾਂਗਾ।
ਅਸੀਂ ਸਮਾਜ ਸੇਵੀ ਆ, ਐਕਟਿਵਿਸਟ ਆ, ਪੱਤਰਕਾਰ ਨਹੀਂ ਹੈਗੇ। ਨਾ ਅਸੀਂ ਲੀਡਰ ਆ, ਅਸੀਂ ਲੀਡਰ ਚਲਾ ਨਾ ਅਸੀਂ ਲੀਡਰ ਆ, ਅਸੀਂ ਐਕਟਿਵਿਸਟ ਆ।
ਐਕਟੀਵੇਟ ਸੁਣ ਲੈ, ਤੂੰ ਚਲਾਉਣਾ ਜ਼ਰੂਰ ਹੈ ਮੇਰਾ ਇੱਕ ਮਿੰਟ। ਵੀਰੇ ਵੀਰੇ ਸੁਣ, ਐਕਟਿਵਿਸਟ ਨਹੀਂ, ਜਿੱਥੇ ਤੈਨੂੰ ਪੈਸੇ ਮਿਲਦੇ ਆ, ਸੁਣ, ਜਿੱਥੇ ਤੈਨੂੰ ਚਮਕੌਰ ਸਾਹਿਬ, ਜਿੱਥੇ ਤੈਨੂੰ ਪੈਸੇ ਮਿਲਦੇ ਆ, ਤੂੰ ਉਹ ਪਾਉਣਾ ਕੰਮ।
ਅਸੀਂ ਬੁੱਢੇ ਨਾਲੇ ਤੇ ਵੀ ਲੜ ਰਹੇ ਆ, ਅਸੀਂ ਚਮਕੌਰ ਸਾਹਿਬ ਵੀ ਲੜ ਰਹੇ ਆ। ਅਸੀਂ ਅਸੀਂ ਹਰੇਕ ਪਾਸ ਇੱਕ ਬੰਦਾ ਵੀ ਮੈਨੂੰ ਸਾਬਤ
ਮੈਂ
ਨਹੀਂ ਨਹੀਂ, ਇੱਕ
ਕਰ ਦੇਵੇ।
ਸਭ ਕਰਦਾ,
ਮਿੰਟ
ਦੋ ਮਿੰਟ,
ਮੈਂ
ਪ੍ਰਧਾਨ ਸਾਹਿਬ, ਜਿਹਨੂੰ ਪੈਸੇ ਦਿੱਤੇ ਹੋਣ, ਅਸੀਂ ਪੈਸੇ ਲਾ ਸੱਦ ਕੇ ਲਿਆਂਦਾ ਹੋਵੇ, ਸਾਡੇ ਤੇ ਕਾਰਵਾਈ ਕਰੋ।
ਇੱਕ ਬੰਦਾ ਵੀ ਮੈਨੂੰ ਸਾਬਤ ਇੱਕ ਬੰਦਾ ਵੀ ਮੈਨੂੰ ਸਾਬਤ ਕਰੇ।
ਆ ਸੁਣੋ,
ਪੈਸੇ ਨਹੀਂ ਦਿੱਤੇ ਅਸੀਂ, ਕਿਹੜਾ ਕਹਿੰਦਾ ਪੈਸੇ ਨਹੀਂ ਦਿੰਦਾ?
ਕਿਹੜਾ ਬੰਦਾ ਕਹਿੰਦਾ ਮੈਂ ਪੈਸੇ ਲਏ ਆ, ਦੱਸੋ।
ਸੁਣ ਸੁਣ
ਕਿਹੜਾ ਬੰਦਾ ਕਹਿੰਦਾ?
ਨਹੀਂ ਨਹੀਂ, ਕਿਹੜਾ
ਸੁਣ,
ਕਿਹੜਾ ਬੰਦਾ?
ਬੰਦਾ ਕਹਿੰਦਾ ਪੈਸਿਆਂ ਦਾ?
ਕਿਹੜੇ? ਇੱਕ ਮਿੰਟ, ਤੂੰ ਗੁਰੂ ਗ੍ਰੰਥ ਸਾਹਿਬ ਮੂਹਰੇ ਸਹੁੰ ਖਾ ਕੇ ਮੈਂ ਪੈਸੇ ਲਏ ਤਾਂ
ਇੱਕ ਮਿੰਟ, ਪੱਤਰਕਾਰ ਸਾਹਿਬ ਦੀ ਗੱਲ ਸੁਣ ਲੈਣ ਦਿਓ। ਇਹ ਬੰਦੇ ਨੂੰ ਹੁਣ
ਨਹੀਂ ਨਹੀਂ, ਇਹ ਗੱਲ ਪ੍ਰਧਾਨ ਸਾਹਿਬ, ਇਹ ਗੱਲ ਝੂਠੀ ਹੈ
ਕਿਹੜੇ ਭੁਲੇਖੇ ਚ ਤੁਰੇ
ਇਹ ਮਿਰਚ ਲੱਗੂ ਹੁਣ।
ਤੁਹਾਡੀ, ਇਹ ਗੱਲ ਝੂਠੀ ਆ।
ਇਹ ਬੰਦਾ ਇਹ ਭੁਲੇਖੇ ਨਹੀਂ, ਮੈਂ ਭੁਲੇਖਾ ਕਰਦਾ।
ਕਿਹੜੇ ਭੁਲੇਖੇ? ਭਾਜੀ ਇੱਧਰ ਇੱਕ ਮਿੰਟ, ਅੱਛਾ, ਇਹ ਵੀ
ਅੱਜ ਅੱਜ ਦੀ ਚਲਾ,
ਇੱਕ
ਮਿਰਚਾਂ ਲੱਗਣਗੀਆਂ, ਸਾਨੂੰ ਨਹੀਂ ਮਿਲਿਆ।
ਅੱਜ
ਸਾਡਾ ਕੋਈ ਇੱਥੇ ਲੋਨ ਸਾਫ ਕਰਾ ਦਿਓ, ਅਸੀਂ ਕਿਸੇ ਦੇ ਪੈਸੇ ਭੁੱਖੇ ਆ, ਸਾਡਾ ਸੌ ਕਰਾ ਦਿਓ।
ਓਏ ਇੱਕ ਮਿੰਟ, ਮੈਂ ਤੁਹਾਡਾ ਮੇਰੀ ਸੁਣੋ ਬਈ।
ਇੱਕ ਮਿੰਟ,
ਇੱਕ ਆ ਬੰਦਾ,
ਤੁਸੀਂ ਇੱਕ ਮਿੰਟ
ਨਹੀਂ ਨਹੀਂ,
ਇਹ ਬੰਦਾ
ਕਿਹੜੇ ਆ ਆ ਮੀਡੀਆ
ਸੌਰੀ,
ਪੈਸਿਆਂ ਵਾਲੀ ਗੱਲ ਤੇ ਪ੍ਰਧਾਨ ਸਾਹਿਬ ਗਲਤ ਆ, ਗਲਤ ਆ।
ਬੈਠੀ ਆ। ਇੱਕ ਮਿੰਟ,
ਇਹ ਬੰਦਾ ਅੱਛਾ ਤੂੰ ਗੱਲ ਕਰਨੀ, ਤੂੰ ਗੱਲ ਤੂੰ ਗੱਲ ਕਰਨੀ।
ਤੁਸੀਂ ਇੱਕ ਮਿੰਟ ਪ੍ਰਧਾਨ ਜੀ, ਇੱਕ ਮਿੰਟ ਯਾਰ, ਪ੍ਰਧਾਨ ਜੀ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ,
ਆ ਪੈਸੇ
ਇੱਥੇ
ਪੈਸੇ
ਪ੍ਰਧਾਨ ਜੀ, ਕੰਮ
ਤੂੰ ਮਈਆਂ
ਨਹੀਂ ਯਾਰ ਬੰਦੇ
ਤੁਹਾਡੇ ਤੇ ਤੇਰੇ ਪੈਸਾ ਦੱਸ, ਮੈਂ ਇੱਕ ਵੀ ਪੈਸਾ ਲਿਆ ਤਾਂ ਇੱਕ ਠੋਕ ਕੇ ਕਹਿੰਦਾ ਲੜਦਾ ਤੇ ਲੜਦਾ ਰਹੂੰਗਾ।
ਵਾਲਾ। ਇੱਕ ਮਿੰਟ, ਮੈਂ ਦੱਸਦਾ। ਸਾਡੀ ਨਗਰ ਕੌਂਸਲ ਵੱਲੋਂ, ਨਗਰ ਕੌਂਸਲ ਵੱਲੋਂ ਅੱਗ ਲੱਗੀ ਆ।
ਕਿਹੜਾ ਕਹਿੰਦਾ ਪੈਸੇ ਲਏ ਆ ਮੈਂ?
ਜੇਕਰ ਫਾਇਰ ਗੇਟ ਫਾਇਰ ਬ੍ਰਿਗੇਡ ਵਾਸਤੇ ਇਹ ਮੁੰਡਾ ਮਈਆਂ,
ਕਿਹੜਾ ਕਿਹੜੇ ਪਾਸੋਂ ਪੈਸੇ ਲਏ? ਮੈਨੂੰ ਇੱਕ ਵੀ ਬੰਦਾ ਸਾਬਤ ਕਰ। ਤੂੰ ਤੁਸੀਂ ਗੁਰੂ ਘਰ ਜਾ ਕੇ ਸਹੁੰ ਖਾਵੋ,
ਓ ਯਾਰ, ਮਸਲੇ ਕਿਹੜੇ ਤੇ ਆਏ ਹੋ
ਅੱਗ ਕਿ ਲੱਗੀ ਤੈਨੂੰ?
ਤੁਸੀਂ ਗੁਰੂ ਘਰ ਜਾ ਕੇ ਸਹੁੰ ਖਾਓ, ਮੈਂ ਪੈਸੇ ਕਿਹੜੇ ਲਏ?
ਹੁਣ ਅੱਗ ਕਿ ਲੱਗੀ ਤੈਨੂੰ? ਗੱਲ ਸੁਣ, ਅੱਗ ਕਿ ਲੱਗੀ?
ਕਿਹੜੇ ਪੈਸੇ ਲਏ ਬਾਈ ਜੀ? ਕਿਹੜੇ ਪੈਸੇ ਲਏ ਮੈਂ ਦੱਸੋ ਬਾਈ ਜੀ, ਦੱਸੋ।
ਤੇਰੇ ਕੈਮਰੇ ਨੂੰ ਮੈਨੂੰ ਪਤਾ, ਤੇਰੇ ਕੈਮਰੇ ਨੂੰ ਜਾਣਦਾ। ਇਹ ਉਹ ਬੰਦਾ ਮਈਆਂ ਵਾਲੇ ਦਾ, ਮਈਆਂ ਵਾਲੇ ਅੱਗ ਲੱਗੀ ਆ, ਨਵੋਦਿਆ ਸਕੂਲ ਦੇ ਵਿੱਚ ਅੱਗ ਲੱਗੀ ਆ।
ਮੰਨਿਆ ਵਾਲੇ ਦਾ ਬਾਈ- ਬਾਈ ਜੀ, ਪੈਸੇ ਦੱਸ ਕਿਹੜੇ ਲਏ ਮੈਂ? ਆ ਹਾਂ, ਕਿਹੜੀ ਮਦਦ?
ਨਵੋਦਿਆ ਸਕੂਲ ਦੇ ਵਿੱਚ, ਉੱਥੇ ਨਵੋਦਿਆ ਸਕੂਲ ਚ ਅੱਗ ਲੱਗੀ ਸੀ ਨਾਲ। ਇਹ ਬੰਦਾ ਉੱਥੇ ਪਹੁੰਚਿਆ ਨਹੀਂਗਾ, ਇਹ ਬੰਦਾ ਪਹੁੰਚਿਆ ਨਹੀਂ।
ਨਵੋਦਿਆ ਸਕੂਲ ਨਹੀਂ ਅੱਗ ਲੱਗ ਪਹੁੰਚਿਆ ਕਿਉਂ ਨਹੀਂ? ਕਿਹੜੇ ਗੱਲ ਨਹੀਂ ਪਹੁੰਚਿਆ?
ਇੱਕ ਮਿੰਟ ਯਾਰ, ਉਲਝਾਓ ਨਾ।
ਪਹੁੰਚਿਆ ਨਹੀਂ।
ਹੁਣ ਹੁਣ ਮੈਂ ਗੱਲ ਕਰਦਾ ਹੁਣ ਮੈਂ ਗੱਲ ਕਰਦਾ ਇਸ ਬੰਦੇ ਇਸ ਬੰਦੇ
ਦੱਸੋ ਕਿਹੜੇ ਬੰਦੇ ਨੇ ਮੈਨੂੰ ਸੱਦਿਆ? ਕਿਹੜੇ ਬੰਦੇ ਨੇ ਮੈਨੂੰ ਸੱਦਿਆ?
ਪ੍ਰਧਾਨ ਜੀ,
ਦੀ।
ਨਹੀਂ ਨਹੀਂ ਪ੍ਰਧਾਨ ਜੀ, ਇਹ ਗੱਲ ਨਾ ਤੁਸੀਂ
ਇਹ ਬੰਦਾ ਲੀਡਰ ਬਣ ਕੇ ਨਾਲ ਆਇਆ, ਇਹ
ਪ੍ਰਧਾਨ ਜੀ,
ਗੱਲ ਨੂੰ ਡਿਵਾਈਡ ਨਾ ਕਰੋ,
ਲੀਡਰ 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 ਬਣ ਕੇ ਆਇਆ ਨਾਲ,
ਮੈਨੂੰ ਇੱਕ ਮਿੰਟ ਦੇ ਦਿਓ।
ਯਾਰ, ਗੱਲ ਸੁਣੋ ਮੇਰੀ,
ਗੱਲ ਨੂੰ ਮੋੜੋ ਨਾ, ਤੁਸੀਂ
ਲੀਡਰ ਬਣ ਕੇ ਆਇਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਯਾਰ, ਤੁਸੀਂ ਨਾ ਉਹ ਮੰਗਦੇ ਟਾਈਮ ਉਹਨੂੰ ਦੱਸੋ ਵੀ ਹੋ ਸਕਦਾ ਕਿ ਨਹੀਂ।
ਗੱਲ ਨਾ ਮੋੜੋ ਨਾ।
ਵੀਰੇ, ਮੇਰੀ ਗੱਲ ਕਰ ਲੈਂਦੇ।
ਨਹੀਂ ਪ੍ਰਧਾਨ ਸਾਹਿਬ,
ਤੁਸੀਂ ਉੱਥੇ ਤਾਂ ਤੁਸੀਂ
ਬੋਲ ਬੋਲ,
ਇੱਕ ਮਿੰਟ ਯਾਰ, ਗੱਲ ਸੁਣੋ।
ਮੁੱਦੇ ਨੂੰ ਨਾ ਡਿਵਾਈਡ ਕਰੋ, ਤੁਸੀਂ ਜਵਾਬ ਦੇ ਹੀ ਦਿਓ ਵੀ ਤੁਹਾਡੀ ਤੁਸੀਂ
ਤੁਸੀਂ ਕਿਹਾ ਵੀ
ਗੱਲ ਕਰਦੇ ਵੀ
ਕੰਮ ਕਰਾਓਗੇ, ਅਸੀਂ ਤੁਹਾਡਾ ਧੰਨਵਾਦ ਕਰਾਂਗੇ, ਪਰ ਤੁਸੀਂ ਮੈਨੂੰ ਸਾਬਤ ਕਰ ਦਿਓ। ਇੰਨੇ ਬੰਦੇ ਸੁਣਦੇ ਆ, ਨਹੀਂ ਨਹੀਂ, ਇੱਥੇ ਇੱਕ ਵੀ ਬੰਦਾ ਸਾਬਤ ਕਰ ਦਿਓ ਮੈਂ ਕੋਈ ਰਾਜਨੀਤੀ ਕਰਦਾ।
ਇੱਧਰ ਇੱਥੇ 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 ਆ ਬਾਈ ਜੀ। ਮੈਂ ਤੁਹਾਡੇ ਕੰਮ ਮੈਂ ਕਰਾਉਣੇ ਆ, ਮੈਂ ਕਰਾਉਣੇ ਆ, ਕਰਾਉਂਗਾ ਮੈਨੂੰ।
ਇੱਕ ਵੀ ਬੰਦਾ ਕਰ ਦੋ ਵੀ ਮੈਂ ਕੋਈ ਪੈਸਾ ਖਾਦਾ। ਪ੍ਰੈਸ ਵੀ ਆ, ਤੁਹਾਨੂੰ ਪ੍ਰੈਸ ਵੀ ਜਾਣਦੀ ਆ, ਸਾਰੀ ਸੀਆਈਡੀ ਵੀ ਬੈਠੀ ਆ।
ਅੱਧੀ ਜ਼ਬਾਨ ਨਾਲ ਫੋਨ ਕੀਤਾ, ਬੰਦਾ ਹਾਜ਼ਰ ਹੋ ਗਿਆ ਅੱਧੀ ਜ਼ਬਾਨ ਨਾਲ।
ਵੀਰੇ ਕੌਣ ਉਹ ਲੀਡਰ ਬਣਿਆ ਲੀਡਰ?
ਓ ਯਾਰ, ਸਾਡਾ ਬੰਦਾ ਨਹੀਂ ਲੀਡਰ ਨਹੀਂ ਹੈਗਾ, ਗਰਾਊਂਡ ਲੈਵਲ 'ਚ ਕੰਮ ਕਰਦਾ ਪਿਆ, ਗਰਾਊਂਡ ਲੈਵਲ 'ਚ ਕੰਮ ਕਰਦਾ ਪਿਆ, ਉਹ ਲੀਡਰ ਬਣਾ ਨਹੀਂ ਹੈਗਾ।
ਇਹ ਤਲਵੇ ਇਹ ਤਲਵੇ ਚੱਟਣ ਵਾਲਾ, ਤਲਵੇ ਚੱਟਣ ਵਾਲਾ, ਇਹ ਤਲਵੇ ਚੱਟਣ ਵਾਲਾ ਜੀ, ਤਲਵੇ ਚੱਟਣ ਵਾਲਾ।
ਨਹੀਂ ਨਹੀਂ
ਪ੍ਰਧਾਨ ਜੀ, ਮੇਰੀ ਬੇਨਤੀ ਹੁਣ ਇੱਕ
ਇਹਨੂੰ ਸਵ- ਇਹਨੂੰ ਸਵਾਦ ਪਿਆ ਉਹ ਤਾਂ ਉੱਥੋਂ ਸ਼ੂਗਰ ਮਿਲ ਦਾ ਸਵਾਦ ਪਿਆ ਇਹਨੂੰ, ਬਾਹਰੋਂ ਪੈਸੇ ਖਾਣ ਦਾ ਸਵਾਦ ਪਿਆ ਇਹਨੂੰ।
ਆ ਆ ਆ ਯਾਰ, ਤੂੰ ਮੈਨੂੰ ਦੱਸ ਕਿਹੜੇ ਪੈਸੇ ਆਏ ਖਾ, ਦੱਸ ਮੈਨੂੰ ਦੱਸ।
ਤੂੰ ਤੇਰੇ ਅੱਗ ਲੱਗੀ ਪਿੰਡ, ਤੂੰ ਉੱਥੇ ਕਿਉਂ ਨੀ ਆਇਆ?
ਅੱਗ ਮੈਂ ਅੱਗ ਦਾ ਮਸਲਾ ਸਾਰਾ ਮੈਂ ਚੱਕਿਆ, ਮੈਂ ਚੱਕਿਆ, ਪੁੱਛ ਸਾਰੇ ਸੋਢੀਆਂ ਨੂੰ, ਕੋਈ ਪੈਸੇ ਨਹੀਂ ਆਉਂਦੇ।
ਤੂੰ ਉੱਥੇ ਕਿਉਂ ਨੀ ਆਇਆ? ਉਹ ਤੂੰ ਕੋਈ ਨਹੀਂ ਚੱਕਿਆ। ਜਿੱਥੇ ਤੈਨੂੰ ਪੈਸੇ ਆਉਂਦੇ ਨਾ, ਉਹ ਚੱਕਦਾ ਤੂੰ।
ਇੱਕ ਵੀ ਪੈਸਾ ਸਾਬਤ ਕਰਦਾ ਮੈਨੂੰ, ਇੱਕ ਵੀ ਇੱਕ
ਉਹ ਢਿੱਲੋ ਰੋਬਨ
ਰੋਬਿਨ ਵੀਰੇ,
ਬਿੰਨੀ ਦੱਸ ਵੀ ਇੱਕ ਵੀ ਤੁਹਾਡੇ ਪਿੰਡ ਦਾ ਪੈਸਾ ਖਾਦਾ
ਓਏ ਪ੍ਰਧਾਨ ਜੀ, ਮੇਰੀ ਗੱਲ ਸੁਣੋ ਇੱਕ
ਪ੍ਰਧਾਨ ਸਾਹਿਬ,
ਹੋਵੇ ਮੈਂ?
ਮਿੰਟ। ਤੁਸੀਂ ਕਿਹਾ,
ਨਹੀਂ ਬਿੰਨੀ,
ਮੈਨੂੰ ਪਤਾ
ਇੱਕ ਮਿੰਟ।
ਉਹ ਬਿੰਨੀ ਸਮਝਾ ਇਹਨਾਂ ਨੂੰ ਵੀ ਮੈਂ ਇੱਕ ਵੀ ਪੈਸਾ ਖਾਦਾ ਹੋਵੇ ਤਾਂ।
ਤੂੰ ਤਲਵੇ ਚੱਟਣਾ, ਤਲਵੇ ਚੱਟਣਾ ਤੂੰ, ਤੈਨੂੰ ਬਾਹਰੋਂ ਪੈਸੇ ਆ ਗਏ।
ਉਹ ਮੈਂ ਕਿਸੇ ਦੇ ਤਲਵੇ ਨਹੀਂ ਚੜਦਾ, ਕਿਸੇ ਦੇ ਤਲਵੇ ਨਹੀਂ ਚੜਦਾ, ਮੈਂ ਕਿਸੇ ਦੇ ਤਲਵੇ ਨਹੀਂ ਚੜਦਾਗਾ।
ਪ੍ਰਧਾਨ ਸਾਹਿਬ, ਇਹਦਾ ਨੱਕ ਬੰਦਾ ਲੈਣਾ ਉਹ ਲਵੋ, ਫਾਲਤੂ ਬੋਲਣ ਦੀ ਲੋੜ ਹੀ ਕੋਈ ਨਹੀਂ।
ਉਹ ਕਿਸੇ ਸਰਕਾਰ 'ਚ ਨਹੀਂ ਹੈਗਾ ਮੈਂ, ਮੈਂ ਕਿਸੇ ਮੇਰੀ ਗੱਲ ਸੁਣੋ, ਆਪਾਂ ਨਾ ਕੰਮ ਜਿਹੜੇ ਆਪਾਂ ਯਾਰ, ਇੱਕ ਮਿੰਟ ਮੇਰੀ ਗੱਲ।
ਤੁਹਾਡਾ ਮਣੀ ਸਮਝਾ ਯਾਰ। ਹੁਣ ਦੂਜੀ ਗੱਲ ਇਹ ਆ, ਸੀਵਰੇਜ ਪਵਾ ਦਿਓ।
ਪ੍ਰਧਾਨ ਜੀ, ਤੁਸੀਂ ਉਹ ਤੁਹਾਡਾ ਅਹੁਦਾ, ਇੱਕ ਮਿੰਟ, ਤੁਹਾਡਾ ਅਹੁਦਾ ਤੁਸੀਂ ਅ, ਡੇਢ ਦੋ ਲੱਖ ਹੋਊਗੀ ਆਪਣੇ ਉਹ ਜੀਰੇ ਦੇ ਨੁਮਾਇੰਦੇ ਹੋ, ਪਰ ਇੱਕ ਮਿੰਟ, ਮੇਰੀ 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 ਗੱਲ ਸੁਣੋ ਜੀ, ਪਰ ਪਰ ਜਿਹੜੀ ਤੁਹਾਡੀ ਵੇ ਆਫ ਟਾਕਿੰਗ ਆ, ਉਹ ਬਹੁਤ ਹੀ ਰੂਡ ਆ।
ਬਾਈ ਜੀ, ਮੈਂ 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 ਸੁਣੋ, ਇਹ ਲੀਡਰ ਨਹੀਂ, ਤੂੰ ਲੀਡਰ ਕਰਨ ਆਇਆ ਅੱਜ ਤੇ ਤੇਰੇ ਟਾਕਿੰਗ ਨਹੀਂ। ਤੂੰ ਜਿਸ ਹਿਸਾਬ ਨਾਲ ਤੂੰ ਬੋਲਿਆ ਨਾ ਤੂੰ ਮਾਈਕ ਤੇ ਕੱਲ,
ਓ ਯਾਰ,
ਹਾਂ,
ਇਹ ਜਿਸ
ਪ੍ਰਧਾਨ ਆਇਆ ਤਾਂ ਸਾਡੇ ਨਾਲ
ਨਹੀਂ ਨਹੀਂ,
ਹਿਸਾਬ ਨਾਲ ਮਾਈਕ ਤੇ ਬੋਲਿਆ
ਆ ਯਾਰ।
ਮੈਂ ਤੇ ਨਹੀਂ, ਇਹ ਆਪਦੇ ਆਪ ਦੇ ਅਹੁਦੇ ਦੀ ਆ- ਤੁਸੀਂ ਆਪ ਹੀ ਤਾਂ ਲੈ ਕੇ ਜਾਣਾ, ਆਪ ਹੀ ਥੱਲੇ ਲਿਆਉਣੇ ਆ, ਠੀਕ ਹੈ ਨਾ?
ਤਾਂ ਤਾਂ ਹੀ ਮੈਂ ਤੂੰ ਨਹੀਂ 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 ਉੱਥੇ ਕਿਹਾ ਉੱਥੇ ਕਿਹਾ ਤੇਰਾ ਪ੍ਰਧਾਨ, ਤੂੰ ਕਿਹਾ ਪ੍ਰਧਾਨ ਜਗਜੀਤ ਪ੍ਰਧਾਨ ਕੱਲਾ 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 ਬਹਿਸ ਕਰ।
ਹੁਣ ਹੁਣ ਪ੍ਰਧਾਨ ਜੀ, ਗੱਲ ਗੱਲ ਇਹ ਆ, ਮੇਰੀ ਗੱਲ ਸੁਣੋ, ਹੱਲ ਕਰ ਦਿਓ, ਬੇਨਤੀ ਆ।
ਹਲੋ ਜੀ,
ਭਲਾ ਅਸੀਂ ਕਾਂਗਰਸੀ ਆ, ਭਲਾ ਅਕਾਲੀ ਆ, ਭਲਾ ਕਿਸੇ ਨਾਲ ਵੀ ਹੋਈਏ, ਜੇ ਨਾ ਹੋਇਆ ਅਸੀਂ ਦੋ ਮਹੀਨੇ ਬਾਅਦ ਇੱਥੇ ਪੱਕਾ ਧਰਨਾ ਲਾਵਾਂਗੇ।
ਕੰਮ ਸ਼ਹਿਰ ਦਾ ਹੋਣਾ। ਕੋਈ ਗੱਲ ਨਹੀਂ ਜੀ, ਤੁਹਾਡਾ ਕੰਮ
ਇਹ ਤੁਹਾਡੇ ਨਾਲ ਅੱਜ ਕਹਿ ਕੇ ਚੱਲੇ ਆ।
ਤੇਰਾ ਰਾਈਟ ਬਣਦਾ ਭਾਵੇਂ ਭਰਾਵਾ ਅੱਜ ਬਹਿ ਜਾ।
ਹੋਊਗਾ, ਇਹ ਕਰਾਵਾਂਗੇ, ਪਰ ਇਹੋ ਜਿਹੇ ਇਹੋ ਜਿਹੇ ਬੰਦੇ ਨਹੀਂ ਬੁਲਾਉਣੇ ਇਹ ਜਾਣ ਕੇ।
ਤੇਰਾ ਰਾਈਟ ਬਣਦਾ।